ਆਮ ਆਦਮੀ ਪਾਰਟੀ ਦੇ MLA ਕੁੰਵਰ ਵਿਜੇ ਪ੍ਰਤਾਪ ਵੱਲੋਂ ਆਪਣੀ ਸਰਕਾਰ ਤੇ ਵੱਡੇ ਖੁਲਾਸੇ, ਭ੍ਰਿਸ਼ਟਾਚਾਰ ਤੇ ਨਸ਼ਿਆਂ ਵਿਰੁੱਧ ਜੰਗ ਨੂੰ ਦੱਸਿਆ ਸਕੈਂਡਲ। ਅੱਜ ਪੰਜਾਬ ਦੀ ਰਾਜਨੀਤੀ 'ਚ ਇੱਕ ਹੋਰ ਵੱਡਾ ਬਿਆਨ ਚਰਚਾ ਵਿੱਚ ਹੈ। ਆਪ ਦੇ ਆਪਣੇ ਹੀ MLA ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਆਪਣੀ ਸਰਕਾਰ ਉੱਤੇ ਭਾਰੀ ਇਲਜ਼ਾਮ ਲਗਾਏ ਨੇ। ਗੱਲ ਹੈ ਸਸਪੈਂਡ ਕੀਤੇ DIG Harcharan Singh Bhullar case ਦੀ, ਜਿਸ ਨੂੰ CBI ਨੇ ਰਿਸ਼ਵਤ ਲੈਂਦੇ ਗ੍ਰਿਫਤਾਰ ਕੀਤਾ ਤੇ ਉਸਦੇ ਘਰੋਂ ਮਿਲੇ 7.5 ਕਰੋੜ ਰੁਪਏ ਕੈਸ਼ ਤੇ 2.5 ਕਿਲੋ ਸੋਨਾ। CBI ਦੀ ਛਾਪੇਮਾਰੀ ਤੋਂ ਬਾਅਦ ਇਹ ਮਾਮਲਾ ਸਿਰਫ ਇੱਕ ਅਫਸਰ ਤੱਕ ਨਹੀਂ ਰਿਹਾ, ਬਲਕਿ ਹੁਣ ਇੱਕ ਸਿਸਟਮੈਟਿਕ ਕਰਪਸ਼ਨ ਦਾ ਵੱਡਾ ਸਵਾਲ ਬਣ ਗਿਆ ਹੈ। ਕੁੰਵਰ ਵਿਜੇ ਪ੍ਰਤਾਪ ਨੇ ਖੁਦ ਕਿਹਾ, ਜਿਹੋ ਜਿਹੀ ਸਰਕਾਰ ਹੁੰਦੀ ਹੈ, ਉਹੋ ਜਿਹੇ ਉਹਨਾਂ ਦੇ ਅਫਸਰ ਹੁੰਦੇ ਨੇ। ਉਹ ਕਹਿੰਦੇ ਨੇ, ਹਰ ਇੱਕ ਡਿਪਾਰਟਮੈਂਟ ਵਿੱਚ ਦਲਾਲਾਂ ਤੇ ਭ੍ਰਸ਼ਟ ਅਫਸਰਾਂ ਦੇ ਗਰੁੱਪ ਬਣੇ ਹੋਏ ਨੇ ਤੇ ਜਦ ਕੋਈ ਨਵਾਂ ਅਫਸਰ ਆਉਂਦਾ ਤਾਂ ਸਭ ਤੋਂ ਪਹਿਲਾਂ ਇਹ ਦਲਾਲ ਹੀ ਉਸ ਦਾ ਸਵਾਗਤ ਕਰਦੇ ਨੇ। ਕੁੰਵਰ ਵਿਜੇ ਪ੍ਰਤਾਪ ਨੇ ਭੁੱਲਰ ਬਾਰੇ ਕਿਹਾ, ਉਹ ਮੇਰੇ ਅਧੀਨ ਮੋਹਾਲੀ ਤੇ ਲੁਧਿਆਣਾ 'ਚ ਰਿਹਾ ਸੀ। ਉਸ ਦੇ ਘਰੋਂ ਜਿੰਨਾ ਪੈਸਾ ਮਿਲਿਆ, ਉਸ ਤੋਂ ਕਈ ਗੁਣਾ ਵੱਧ ਪੈਸਾ ਸੀਨੀਅਰ ਅਫਸਰਾਂ ਦੇ ਘਰੇ ਤੇ ਨੇਤਾਵਾਂ ਕੋਲ ਪਿਆ ਹੋਇਆ ਹੈ। ਉਹ ਕਹਿੰਦੇ ਨੇ, ਕਰਪਟ ਅਫਸਰਾਂ ਕੋਲ ਨੇਤਾਵਾਂ ਦਾ ਪੈਸਾ ਪਿਆ ਹੁੰਦਾ ਤੇ ਨੇਤਾਵਾਂ ਕੋਲ ਅਫਸਰਾਂ ਦਾ ਪੈਸਾ ਪਿਆ ਹੁੰਦਾ। ਮਤਲਬ ਸਿਸਟਮ ਅੰਦਰ ਤਾਲਮੇਲ ਦਾ ਖੇਡ ਚੱਲ ਰਿਹਾ। ਤੁਹਾਨੂੰ ਦੱਸ ਦਈਏ, ਕੁੰਵਰ ਵਿਜੇ ਪ੍ਰਤਾਪ ਦੇ ਇਹਨਾਂ ਬਿਆਨਾਂ ਕਾਰਨ ਆਪ ਨੇ ਉਹਨੂੰ ਪਹਿਲਾਂ ਹੀ ਸਸਪੈਂਡ ਕਰ ਦਿੱਤਾ ਸੀਗਾ, ਕਿਉਂਕਿ ਉਹ ਕਈ ਵਾਰ ਖੁੱਲ੍ਹ ਕੇ ਆਪਣੀ ਸਰਕਾਰ ਨੂੰ ਟਾਰਗੇਟ ਕਰ ਦਿੰਦੇ ਨੇ। ਹੁਣ ਇਹ ਨਵੇਂ ਬਿਆਨ ਨਾਲ ਫਿਰ ਇੱਕ ਵਾਰ ਫਿਰ ਆਪ ਸਰਕਾਰ ਦੀ ਇਮੇਜ ਤੇ ਸਵਾਲ ਉੱਠ ਰਹੇ ਨੇ ਕਿ ਆਖਿਰ ਕੱਟੜ ਇਮਾਨਦਾਰ ਸਰਕਾਰ ਦਾ ਦਾਅਵਾ ਕਿੱਥੇ ਖੜਾ ਹੁੰਦਾ। ਹੁਣ ਗੱਲ ਕਰੀਏ ਸਭ ਤੋਂ ਵੱਡੇ ਖੁਲਾਸੇ ਦੀ। ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਸਭ ਤੋਂ ਵੱਡਾ ਸਕੈਮ ਹੈ। ਉਹ ਕਹਿੰਦੇ ਨੇ ਕਿ ਵਿਧਾਇਕ ਪੁਲਿਸ ਨੂੰ ਨਾਮ ਦਿੰਦੇ ਨੇ ਤੇ ਪੁਲਿਸ ਅਧਿਕਾਰੀ ਲੋਕਾਂ ਨੂੰ ਪੈਸੇ ਲਈ ਤੰਗ ਕਰਦੇ ਨੇ। ਇਹ ਸਾਰਾ ਐਕਸ਼ਨ ਸਿਰਫ ਡਰਾਉਣ ਲਈ ਹੁੰਦਾ ਤੇ ਨਸ਼ੇ ਖਿਲਾਫ ਅਸਲੀ ਕਾਰਵਾਈ ਨਹੀਂ ਹੁੰਦੀ। ਉਹ ਦੱਸਦੇ ਨੇ ਕਿ ਨੱਥੂ ਨੰਗਲ ਇਲਾਕੇ ਵਿੱਚ ਇੱਕ ਬੇਕਸੂਰ ਵਿਅਕਤੀ ਜੋ ਫੌਜ ਨੂੰ ਦੁੱਧ ਦੇਣ ਜਾਂਦਾ ਸੀ, ਉਸ ਨੂੰ ਨਸ਼ੇ ਦੇ ਕੇਸ ਵਿੱਚ ਫਸਾਇਆ ਜਾ ਰਿਹਾ ਸੀ, ਕਿਉਂਕਿ ਉਸ ਦੀ ਜ਼ਮੀਨ ਤੇ ਉਹਨਾਂ ਦੀ ਹੀ ਪਾਰਟੀ ਦੇ ਨੇਤਾ ਦੀ ਨਜ਼ਰ ਸੀ। ਉਹ ਕਹਿੰਦੇ ਨੇ, ਮੈਂ ਖੁਦ ਇਹ ਰੋਕਿਆ, ਨਹੀਂ ਤਾਂ ਉਹ ਬੰਦਾ ਬਰਬਾਦ ਹੋ ਜਾਂਦਾ। ਕੁੰਵਰ ਵਿਜੇ ਪ੍ਰਤਾਪ ਨੇ ਦਾਅਵਾ ਕੀਤਾ ਕਿ ਪੁਲਿਸ ਧਾਰਾ 751 ਦਾ ਗਲਤ ਇਸਤੇਮਾਲ ਕਰ ਰਹੀ ਹੈ ਤੇ ਲੋਕਾਂ ਤੋਂ ਪੈਸੇ ਵਸੂਲ ਰਹੀ ਹੈ। ਇਹ ਮਤਲਬ ਹੈ ਕਿ ਜਿਹੜੀ ਮੁਹਿੰਮ ਨਸ਼ਿਆਂ ਖਿਲਾਫ ਹੋਣੀ ਸੀ, ਉਹ ਪੈਸੇ ਖਿਲਾਫ ਚੱਲ ਰਹੀ ਹੈ। ਹੁਣ ਸਵਾਲ ਇਹ ਹੈ ਕਿ ਕੁੰਵਰ ਵਿਜੇ ਪ੍ਰਤਾਪ ਝੂਠ ਬੋਲ ਰਹੇ ਨੇ ਜਾਂ ਸੱਚਾਈ ਬਿਆਨ ਕਰ ਰਹੇ ਨੇ? ਪਰ ਇੱਕ ਗੱਲ ਪੱਕੀ ਹੈ, ਜੇ ਸਰਕਾਰ ਦੇ ਆਪਣੇ MLA ਹੀ ਇਹੋ ਜਿਹੇ ਖੁਲਾਸੇ ਕਰਨ ਤਾਂ ਲੋਕਾਂ ਦਾ ਵਿਸ਼ਵਾਸ ਡੋਲਣਾ ਤਾਂ ਲਾਜ਼ਮੀ ਹੈ। ਆਮ ਆਦਮੀ ਪਾਰਟੀ ਦੇ MLA ਕੁੰਵਰ ਵਿਜੇ ਪ੍ਰਤਾਪ ਵੱਲੋਂ ਆਪਣੀ ਸਰਕਾਰ ਤੇ ਵੱਡੇ ਖੁਲਾਸੇ, ਭ੍ਰਿਸ਼ਟਾਚਾਰ ਤੇ ਨਸ਼ਿਆਂ ਵਿਰੁੱਧ ਜੰਗ ਨੂੰ ਦੱਸਿਆ ਸਕੈਂਡਲ। ਅੱਜ ਪੰਜਾਬ ਦੀ ਰਾਜਨੀਤੀ 'ਚ ਇੱਕ ਹੋਰ ਵੱਡਾ ਬਿਆਨ ਚਰਚਾ ਵਿੱਚ ਹੈ। ਆਪ ਦੇ ਆਪਣੇ ਹੀ MLA ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਆਪਣੀ ਸਰਕਾਰ ਉੱਤੇ ਭਾਰੀ ਇਲਜ਼ਾਮ ਲਗਾਏ ਨੇ। ਗੱਲ ਹੈ ਸਸਪੈਂਡ ਕੀਤੇ DIG Harcharan Singh Bhullar case ਦੀ, ਜਿਸ ਨੂੰ CBI ਨੇ ਰਿਸ਼ਵਤ ਲੈਂਦੇ ਗ੍ਰਿਫਤਾਰ ਕੀਤਾ ਤੇ ਉਸਦੇ ਘਰੋਂ ਮਿਲੇ 7.5 ਕਰੋੜ ਰੁਪਏ ਕੈਸ਼ ਤੇ 2.5 ਕਿਲੋ ਸੋਨਾ। CBI ਦੀ ਛਾਪੇਮਾਰੀ ਤੋਂ ਬਾਅਦ ਇਹ ਮਾਮਲਾ ਸਿਰਫ ਇੱਕ ਅਫਸਰ ਤੱਕ ਨਹੀਂ ਰਿਹਾ, ਬਲਕਿ ਹੁਣ ਇੱਕ ਸਿਸਟਮੈਟਿਕ ਕਰਪਸ਼ਨ ਦਾ ਵੱਡਾ ਸਵਾਲ ਬਣ ਗਿਆ ਹੈ। ਕੁੰਵਰ ਵਿਜੇ ਪ੍ਰਤਾਪ ਨੇ ਖੁਦ ਕਿਹਾ, ਜਿਹੋ ਜਿਹੀ ਸਰਕਾਰ ਹੁੰਦੀ ਹੈ, ਉਹੋ ਜਿਹੇ ਉਹਨਾਂ ਦੇ ਅਫਸਰ ਹੁੰਦੇ ਨੇ। ਉਹ ਕਹਿੰਦੇ ਨੇ, ਹਰ ਇੱਕ ਡਿਪਾਰਟਮੈਂਟ ਵਿੱਚ ਦਲਾਲਾਂ ਤੇ ਭ੍ਰਸ਼ਟ ਅਫਸਰਾਂ ਦੇ ਗਰੁੱਪ ਬਣੇ ਹੋਏ ਨੇ ਤੇ ਜਦ ਕੋਈ ਨਵਾਂ ਅਫਸਰ ਆਉਂਦਾ ਤਾਂ ਸਭ ਤੋਂ ਪਹਿਲਾਂ ਇਹ ਦਲਾਲ ਹੀ ਉਸ ਦਾ ਸਵਾਗਤ ਕਰਦੇ ਨੇ। ਕੁੰਵਰ ਵਿਜੇ ਪ੍ਰਤਾਪ ਨੇ ਭੁੱਲਰ ਬਾਰੇ ਕਿਹਾ, ਉਹ ਮੇਰੇ ਅਧੀਨ ਮੋਹਾਲੀ ਤੇ ਲੁਧਿਆਣਾ 'ਚ ਰਿਹਾ ਸੀ। ਉਸ ਦੇ ਘਰੋਂ ਜਿੰਨਾ ਪੈਸਾ ਮਿਲਿਆ, ਉਸ ਤੋਂ ਕਈ ਗੁਣਾ ਵੱਧ ਪੈਸਾ ਸੀਨੀਅਰ ਅਫਸਰਾਂ ਦੇ ਘਰੇ ਤੇ ਨੇਤਾਵਾਂ ਕੋਲ ਪਿਆ ਹੋਇਆ ਹੈ। ਉਹ ਕਹਿੰਦੇ ਨੇ ਕਰਪਟ ਅਫਸਰਾਂ ਕੋਲ ਨੇਤਾਵਾਂ ਦਾ ਪੈਸਾ ਪਿਆ ਹੁੰਦਾ ਤੇ ਨੇਤਾਵਾਂ ਕੋਲ ਅਫਸਰਾਂ ਦਾ ਪੈਸਾ ਪਿਆ ਹੁੰਦਾ। ਮਤਲਬ ਸਿਸਟਮ ਅੰਦਰ ਤਾਲਮੇਲ ਦਾ ਖੇਡ ਚੱਲ ਰਿਹਾ। ਤੁਹਾਨੂੰ ਦੱਸ ਦਈਏ, ਕੁੰਵਰ ਵਿਜੇ ਪ੍ਰਤਾਪ ਦੇ ਇਹਨਾਂ ਬਿਆਨਾਂ ਕਾਰਨ ਆਪ ਨੇ ਉਹਨੂੰ ਪਹਿਲਾਂ ਹੀ ਸਸਪੈਂਡ ਕਰ ਦਿੱਤਾ ਸੀਗਾ, ਕਿਉਂਕਿ ਉਹ ਕਈ ਵਾਰ ਖੁੱਲ੍ਹ ਕੇ ਆਪਣੀ ਸਰਕਾਰ ਨੂੰ ਟਾਰਗੇਟ ਕਰ ਦਿੰਦੇ ਨੇ। ਹੁਣ ਇਹ ਨਵੇਂ ਬਿਆਨ ਨਾਲ ਫਿਰ ਇੱਕ ਵਾਰ ਫਿਰ ਆਪ ਸਰਕਾਰ ਦੀ ਇਮੇਜ ਤੇ ਸਵਾਲ ਉੱਠ ਰਹੇ ਨੇ ਕਿ ਆਖਿਰ ਕੱਟੜ ਇਮਾਨਦਾਰ ਸਰਕਾਰ ਦਾ ਦਾਅਵਾ ਕਿੱਥੇ ਖੜਾ ਹੁੰਦਾ। ਹੁਣ ਗੱਲ ਕਰੀਏ ਸਭ ਤੋਂ ਵੱਡੇ ਖੁਲਾਸੇ ਦੀ। ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਸਭ ਤੋਂ ਵੱਡਾ ਸਕੈਮ ਹੈ। ਉਹ ਕਹਿੰਦੇ ਨੇ ਕਿ ਵਿਧਾਇਕ ਪੁਲਿਸ ਨੂੰ ਇਨਾਮ ਦਿੰਦੇ ਨੇ ਤੇ ਪੁਲਿਸ ਅਧਿਕਾਰੀ ਲੋਕਾਂ ਨੂੰ ਪੈਸੇ ਲਈ ਤੰਗ ਕਰਦੇ ਨੇ। ਇਹ ਸਾਰਾ ਐਕਸ਼ਨ ਸਿਰਫ ਡਰਾਉਣ ਲਈ ਹੁੰਦਾ ਤੇ ਨਸ਼ੇ ਖਿਲਾਫ ਅਸਲੀ ਕਾਰਵਾਈ ਨਹੀਂ ਹੁੰਦੀ। ਉਹ ਦੱਸਦੇ ਨੇ ਕਿ ਨੱਥੂ ਨੰਗਲ ਇਲਾਕੇ ਵਿੱਚ ਇੱਕ ਬੇਕਸੂਰ ਵਿਅਕਤੀ ਜੋ ਫੌਜ ਨੂੰ ਦੁੱਧ ਦੇਣ ਜਾਂਦਾ ਸੀ, ਉਸ ਨੂੰ ਨਸ਼ੇ ਦੇ ਕੇਸ ਵਿੱਚ ਫਸਾਇਆ ਜਾ ਰਿਹਾ ਸੀ, ਕਿਉਂਕਿ ਉਸ ਦੀ ਜ਼ਮੀਨ ਤੇ ਉਹਨਾਂ ਦੀ ਹੀ ਪਾਰਟੀ ਦੇ ਨੇਤਾ ਦੀ ਨਜ਼ਰ ਸੀ। ਉਹ ਕਹਿੰਦੇ ਨੇ, ਮੈਂ ਖੁਦ ਇਹ ਰੋਕਿਆ, ਨਹੀਂ ਤਾਂ ਉਹ ਬੰਦਾ ਬਰਬਾਦ ਹੋ ਜਾਂਦਾ। ਕੁੰਵਰ ਵਿਜੇ ਪ੍ਰਤਾਪ ਨੇ ਦਾਅਵਾ ਕੀਤਾ ਕਿ ਪੁਲਿਸ ਧਾਰਾ 751 ਦਾ ਗਲਤ ਇਸਤੇਮਾਲ ਕਰ ਰਹੀ ਹੈ ਤੇ ਲੋਕਾਂ ਤੋਂ ਪੈਸੇ ਵਸੂਲ ਰਹੀ ਹੈ। ਇਹ ਮਤਲਬ ਹੈ ਕਿ ਜਿਹੜੀ ਮੁਹਿੰਮ ਨਸ਼ਿਆਂ ਖਿਲਾਫ ਹੋਣੀ ਸੀ, ਉਹ ਪੈਸੇ ਖਿਲਾਫ ਚੱਲ ਰਹੀ ਹੈ। ਹੁਣ ਸਵਾਲ ਇਹ ਹੈ ਕਿ ਕੁੰਵਰ ਵਿਜੇ ਪ੍ਰਤਾਪ ਝੂਠ ਬੋਲ ਰਹੇ ਨੇ ਜਾਂ ਸੱਚਾਈ ਬਿਆਨ ਕਰ ਰਹੇ ਨੇ? ਪਰ ਇੱਕ ਗੱਲ ਪੱਕੀ ਹੈ, ਜੇ ਸਰਕਾਰ ਦੇ ਆਪਣੇ MLA ਹੀ ਇਹੋ ਜਿਹੇ ਖੁਲਾਸੇ ਕਰਨ ਤਾਂ ਲੋਕਾਂ ਦਾ ਵਿਸ਼ਵਾਸ ਡੋਲਣਾ ਤਾਂ ਲਾਜ਼ਮੀ ਹੈ। ਚਲੋ ਤੁਸੀਂ ਕਮੈਂਟ 'ਚ ਦੱਸੋ ਕਿ ਇਹ ਸਿਸਟਮਿਕ ਕਰਪਸ਼ਨ ਹੈ ਜਾਂ ਰਾਜਨੀਤਿਕ ਖੇਡ।